ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦਿਆਂਗੇ ਜੀ, ਅਗਲੇ ਪੰਜ ਛੇ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਚੌਵੀ ਪੱਚੀ ਫਰਵਰੀ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਸੋ ਇਸ ਵੇਲੇ ਦੀ ਤਾਜ਼ਾ ਸੈਟਲਾਈਟ ਤਸਵੀਰਾਂ ਸਭ ਤੋਂ ਪਹਿਲਾਂ ਜੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਸੋ ਅੱਜ ਇੱਕ ਪੱਛਮੀ ਸਿਸਟਮ ਸਰਗਰਮ ਹੈ ਪੰਜਾਬ, ਹਰਿਆਣਾ ਔਰ ਰਾਜਸਥਾਨ ਦੇ ਵਿੱਚ। ਇਸ ਵੇਲੇ ਦੇ ਲਗਭਗ ਰਾਤ ਦੇ ਅੱਠ ਵੱਜਣ ਜਾ ਰਹੇ ਨੇ, ਉੱਨੀ ਫਰਵਰੀ ਦਾ ਅੱਜ ਦਿਨ ਹੈ, ਰਾਤ ਸ਼ੁਰੂ ਹੋ ਚੁੱਕੀ ਹੈ। ਰਾਜਸਥਾਨ ਦੇ ਵਿੱਚ ਇਹ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ ਜੀ। ਅੱਜ ਦੁਪਹਿਰ ਤੋਂ ਬਾਅਦ ਰਾਜਸਥਾਨ ਦੇ ਲਹਿੰਦੇ ਵਾਲੇ ਪਾਸਿਓਂ ਪਾਕਿਸਤਾਨ ਤੋਂ ਚੜ੍ਹਦੇ ਹੋਏ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋਇਆ। ਤੇਜ਼ ਗਰਜ ਲਿਸ਼ਕ ਪਲੱਸ ਗੜੇਮਾਰੀ ਇਸ ਵੇਲੇ ਦਰਜ ਹੋ ਰਹੀ ਹੈ। ਦੁਪਹਿਰ ਤੋਂ ਬਾਅਦ ਹਲਕੇ ਰੁਕ ਰੁਕ ਕੇ ਛਰਾਟੇ ਲੱਗ ਰਹੇ ਨੇ ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ। ਇਸ ਵੇਲੇ ਜੇਕਰ ਦੇਖੀਏ ਤਾਂ ਰਾਤ ਦੇ ਲਗਭਗ ਅੱਠ ਵੱਜ ਚੁੱਕੇ ਨੇ। ਜੈਪੁਰ, ਅਜਮੇਰ, ਸੀਕਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰਾਜਸਥਾਨ ਦੇ ਇਸ ਵੇਲੇ ਵੀ ਤਗੜੀ ਗਰਜ ਲਿਸ਼ਕ ਦੇ ਨਾਲ ਮੀਂਹ ਦਰਜ ਹੋ ਰਹੇ ਨੇ ਔਰ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਵੀ ਇਸ ਵੇਲੇ ਜਿਹੜੀ ਲਾਈਵ ਰਿਪੋਰਟ ਹੈ ਉਹ ਇਸ ਵੇਲੇ ਵੀ ਗੜੇਮਾਰ ਜਿਹੜੀ ਇਹਨਾਂ ਖੇਤਰਾਂ ਦੇ ਵਿੱਚ ਹੋ ਰਹੀ ਹੈ ਜੀ। ਸੋ ਆਉਂਦੇ ਜਿਹੜੇ ਚੌਵੀ ਘੰਟੇ ਨੇ ਜੀ, ਇਹ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ। ਪੰਜਾਬ, ਹਰਿਆਣਾ ਔਰ ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਇਹ ਸਿਸਟਮ ਸਪੈਲ ਲਵਾਏਗਾ ਮੀਂਹਾਂ ਦੇ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਚਾਂਸ ਨੇ ਔਰ ਗੜੇਮਾਰੀ ਦੇ ਚਾਂਸ ਹਾਲੇ ਵੀ ਬਰਕਰਾਰ ਨੇ ਪੰਜਾਬ, ਹਰਿਆਣਾ ਦੋਨਾਂ ਸੂਬਿਆਂ ਦੇ ਵਿੱਚ। ਸੋ ਹੁਣ ਰਾਤ ਤੋਂ ਲੈ ਕੇ ਅੱਜ ਅੱਧੀ ਰਾਤ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲਾਂ ਦੇ ਨਿਰਮਾਣ ਪੰਜਾਬ ਵਾਲੇ ਪਾਸੇ ਵੀ ਲਗਾਤਾਰ ਹੋ ਸਕਦਾ ਅਤੇ ਲਹਿੰਦੇ ਵਾਲੇ ਪਾਸਿਓਂ ਚੜ੍ਹਦੇ ਪਾਸੇ ਨੂੰ ਬੱਦਲਵਾਈ ਗੁਜ਼ਰ ਸਕਦੀ ਹੈ ਅਤੇ ਅਗਲੇ ਚੌਵੀ ਘੰਟਿਆਂ ਦੇ ਦਰਮਿਆਨ ਯਾਨੀ ਕਿ ਕੱਲ੍ਹ ਸ਼ਾਮ ਤੱਕ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਉਸੇ ਤਰ੍ਹਾਂ ਬਰਕਰਾਰ ਨੇ ਜਿਵੇਂ ਪਿੱਛੇ ਸੀਗੇ। ਪਚਾਸੀ ਨੱਬੇ ਪਰਸੈਂਟ ਖੇਤਰ ਹਾਲੇ ਵੀ ਮੀਂਹ ਜਿਹੜੇ ਆ ਦਰਜ ਹੋਣ ਦੀ ਉਮੀਦ ਜਿਹੜੀ ਆ ਸੰਭਾਵਨਾਵਾਂ ਲੱਗ ਰਹੀਆਂ ਨੇ। ਫਿਲਹਾਲ ਜੇਕਰ ਅਗਲੇ ਦਿਨਾਂ ਦੀ ਗੱਲ ਕਰੀਏ, ਇੱਕੀ ਤਰੀਕ ਦੀ ਸਵੇਰ ਤੱਕ ਇਹ ਸਿਸਟਮ ਅੱਗੇ ਪਾਰ ਕਰ ਜਾਣਾ ਜੀ, ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਭਾਗਾਂ ਦੇ ਅੱਗੋਂ ਲੰਘ ਜਾਣਾ ਅਤੇ ਬਾਈ, ਤੇਈ, ਚੌਵੀ ਇਹ ਜਿਹੜੇ ਦਿਨ ਹੋਣਗੇ ਇਹ ਕੋਲਡ ਡੇ ਹੋ ਸਕਦੇ ਨੇ, ਠੰਡੇ ਦਿਨ ਹੋ ਸਕਦੇ ਨੇ, ਸੀਤ ਠੰਡੀਆਂ ਹਵਾਵਾਂ ਜਿਹੜੀਆਂ ਨੇ ਚੱਲ ਸਕਦੀਆਂ ਨੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਇਸ ਤੋਂ ਬਾਅਦ ਬੈਕ ਟੂ ਬੈਕ ਇੱਕ ਪੱਚੀ, ਛੱਬੀ, ਸਤਾਈ ਨੂੰ ਵੀ ਇੱਕ ਸਿਸਟਮ ਆ ਰਿਹਾ ਜਿਹੜਾ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦਾ ਹੋ ਸਕਦਾ, ਮੀਂਹ ਦੇ ਚਾਂਸ ਉਹਦੇ ਵਿੱਚ ਵੀ ਨੇ। ਅਤੇ ਇਹ ਸਿਸਟਮ 'ਤੇ ਲੰਘਣ ਤੋਂ ਬਾਅਦ ਯਾਨੀ ਕਿ ਇੱਕੀ ਬਾਈ ਤਰੀਕ ਨੂੰ ਉਹਦੀ ਸਟੀਕ ਅਪਡੇਟ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਫਿਲਹਾਲ ਜੇਕਰ ਅਪਡੇਟ ਦੇਖੀਏ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਯੈਲੋ ਅਲਰਟ ਉਸੇ ਤਰ੍ਹਾਂ ਜਾਰੀ ਨੇ। ਅੱਜ ਬਾਰਡਰ ਏਰੀਆ ਦੇ ਜਿਹੜੇ ਜ਼ਿਲ੍ਹੇ ਆ, ਭਾਵੇਂ ਉਹ ਪੰਜਾਬ ਦੇ ਆ, ਰਾਜਸਥਾਨ ਦੇ ਆ ਜਾਂ ਫਿਰ ਹਰਿਆਣੇ ਦੇ ਪੱਛਮੀ ਖੇਤਰਾਂ ਦੇ ਵਿੱਚ ਮੀਂਹ ਦੇ ਚਾਂਸ ਅੱਜ ਵੀ ਜਿਹੜੇ ਅਲਰਟ ਜਾਰੀ ਕੀਤੇ ਹੋਏ ਸੀ। ਕੱਲ੍ਹ ਵੀ ਵੀਹ ਤਰੀਕ ਨੂੰ ਯੈਲੋ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ। ਦੁਆਬਾ ਖੇਤਰ, ਮਾਝਾ ਖੇਤਰ ਔਰ ਪੁਆਧ ਖੇਤਰ ਅਤੇ ਮਾਲਵਾ ਕੇਂਦਰੀ ਇਹਨਾਂ ਖੇਤਰਾਂ ਦੇ ਵਿੱਚ ਕੱਲ੍ਹ ਵੀ ਮੀਂਹ ਦੇ ਛਰਾਟੇ ਲੱਗਣੇ ਆ। ਸੋ ਅੱਜ ਅੱਧੀ ਰਾਤ ਤੋਂ ਬਾਅਦ ਸਿਸਟਮ ਕਹਿ ਸਕਦੇ ਹਾਂ ਜਾਂ ਫਿਰ ਕੱਲ੍ਹ ਸਵੇਰ ਤੋਂ ਪੰਜਾਬ ਦੇ ਵਿੱਚ ਸਰਗਰਮ ਹੋਵੇਗਾ ਅਤੇ ਤੇਜ਼ ਛਰਾਟੇ ਪਲੱਸ ਕੁਝ ਖੇਤਰਾਂ ਦੇ ਵਿੱਚ ਗੜੇਮਾਰੀ ਦੇ ਆਸਾਰ ਜਿਹੜੇ ਆ ਬਣਨਗੇ। ਬੈਕ ਟੂ ਬੈਕ ਇਸ ਤੋਂ ਬਾਅਦ ਇੱਕ ਹੋਰ ਸਿਸਟਮ ਆ ਰਿਹਾ ਬਾਈ ਤਰੀਕ ਨੂੰ, ਉਹਦੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਜਿੱਥੇ ਜਿੱਥੇ ਮੀਂਹ ਸਪੈਲ ਜੇ ਮੀਂਹਾਂ ਦੇ ਲੱਗਣਗੇ ਕਮੈਂਟ ਦੇ ਵਿੱਚ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ, ਪੋਸਟਾਂ ਪਾਵਾਂਗੇ ਲਿਖਤੀ ਅਤੇ ਅੱਜ ਅਤੇ ਕੱਲ੍ਹ ਜਿਹੜੀ ਹੈ ਸਵੇਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਅੰਕੜੇ ਸਾਂਝੇ ਕੀਤੇ ਜਾਣਗੇ। ਇਜਾਜ਼ਤ ਦਿਓ, ਧੰਨਵਾਦ।